ਸਤਿ ਸ਼੍ਰੀ ਅਕਾਲ ਭਾਜੀ। ਜਿੱਦਾਂ ਕਿ ਹਰ ਸਾਲ ਦੀ ਤਰ੍ਹਾਂ ਇਹ ਸੱਭਿਆਚਾਰਕ ਮੇਲਾ ਪੀਰ ਬਾਬਾ ਅਮਾਮ ਸ਼ਾਹ ਦੁੱਲੋ ਪਿੰਡ ਸਿੱਧਵਾਂ ਦੋਨਾ ਬਹੁਤ ਹੀ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, NRI ਵੀਰਾਂ ਦੇ ਸਹਿਯੋਗ ਨਾਲ ਇਹ ਸਾਰਾ ਸਾਂਝਾ ਮੇਲਾ, ਇਹਦੇ ਵਿੱਚ ਕੋਈ ਪਾਰਟੀਬਾਜ਼ੀ ਨਹੀਂ। ਇਹ ਮੇਲਾ ਇੱਦਾਂ ਵੀ ਹੁਣ ਜਿਹੜੇ ਆਪਣੇ ਨਗਰ ਨਿਵਾਸੀ ਬਾਹਰ ਬੈਠੇ ਆ, ਪੇਂਡੂ ਵਿਰਸਾ ਇੱਕ ਹਿਸਾਬ ਦਾ ਜੁੜਿਆ ਹੋਇਆ ਉਸ ਚੀਜ਼ ਨਾਲ, ਹੈ ਨਾ। ਤੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਮੇਲੇ ਦੀਆਂ।
ਹਰ ਸਾਲ।
ਹਾਂਜੀ ਭਾਜੀ, ਇੱਥੇ ਇੱਦਾਂ ਹੁਣ ਲੰਗਰ ਵੀ ਸਵੇਰ ਤੋਂ ਚੱਲ ਰਿਹਾ ਵਾ ਸਾਰੀਆਂ ਸੰਗਤਾਂ ਵਾਸਤੇ। ਜਿੱਦਾਂ ਹੁਣ ਛੋਲੇ ਭਟੂਰੇ ਸਵੇਰੇ ਹੁਣ ਲੰਗਰ ਸਾਰਾ ਕੁਛ ਚੱਲਦਾ, ਸਾਰਾ ਨਗਰ ਨਿਵਾਸੀ ਲਾਗੇ ਛਾਗੇ ਪਿੰਡ ਵੀ ਬਹੁਤ ਸਾਰੇ ਆਉਂਦੇ ਆ। ਹਾਂਜੀ, ਜਿੱਦਾਂ ਇੱਥੇ ਠੰਡੇ ਮਿੱਠੇ ਜਲ ਦੀ ਛਬੀਲ ਵੀ ਆ ਤੇ ਆਪਣੇ ਇੱਥੇ ਪਿਮਸ ਹਸਪੀਟਲ ਤੋਂ ਖੂਨਦਾਨ ਕੈਂਪ ਵੀ ਲੱਗਾ ਵਾ। ਤੇ ਜਿੱਦਾਂ ਹੁਣ
ਠੀਕ ਹੈ ਭਾਜੀ ਜੀ, ਆਪਣੇ ਮੇਲੇ ਵਿੱਚ ਕਿਹੜੇ ਆਪਣੇ ਗਾਇਕ ਜੀ ਹਾਜ਼ਰੀ ਭਰਨ ਵਾਸਤੇ ਆ ਰਹੇ ਨੇ?
ਹਾਂਜੀ ਭਾਜੀ, ਇੱਥੇ ਬਾਗੀ ਸਿੱਧੂ ਗਾਇਕ ਉਹ ਹਾਜ਼ਰੀ ਲਵਾ ਰਹੇ ਆ, ਨਾਲ ਦੀਪ ਢਿੱਲੋਂ, ਜੈਸਮੀਨ ਜੱਸੀ ਤੇ ਨਾਲ ਕੁਲਵਿੰਦਰ ਖਹਿਰਾ, ਸੋਨੂ ਸੀਤੋ ਜੋ ਅੱਜ ਕੱਲ੍ਹ ਕਾਫੀ ਫੇਮਸ ਆ, ਉਹ ਵੀ ਹਾਜ਼ਰੀ ਲਵਾ ਰਹੇ ਆ।
ਪੰਜਾਬ ਦੇ ਸੁਪਰ ਬਾਗੀ।
ਨੀਟੂ ਸ਼ਟਰਾਂ ਵਾਲਾ। ਹਾਂਜੀ। ਤੇ ਨਾਲ ਜਿਹੜੇ ਐਂਕਰ ਆ ਰਣਜੀਤ ਮਾਨ ਆ ਜੀ।
ਠੀਕ ਹੈ, ਠੀਕ ਹੈ।
ਨਸ਼ਿਆਂ ਤੋਂ ਜਿੱਦਾਂ ਹੁਣ ਮੇਲੇ ਕਰਾਉਂਦੇ ਆ ਨੌਜਵਾਨ, ਕਬੱਡੀ ਟੂਰਨਾਮੈਂਟ, ਗੇਮ ਨਾਲ ਜੋੜਨਾ ਚਾਹੀਦਾ। ਹੁਣ ਹਰ ਪਿੰਡ ਵਿੱਚ ਜਿੱਦਾਂ ਕੋਈ ਨਾ ਕੋਈ ਟੂਰਨਾਮੈਂਟ ਹੋਣਾ ਚਾਹੀਦਾ ਵਾ, ਕੋਈ ਪਾਰਟੀਬਾਜ਼ੀ ਨਹੀਂ ਹੋਣੀ ਚਾਹੀਦੀ, ਕਿਉਂਕਿ ਹੁਣ ਨੌਜਵਾਨਾਂ ਦਾ ਧਿਆਨ ਗੇਮ ਵੱਲ ਹੋਵੇ, ਕਿਉਂਕਿ ਆਪਣੀ ਨੌਜਵਾਨ ਪੀੜ੍ਹੀ ਵੀ ਸਾਰੀ ਬਾਹਰ ਜਾਈ ਜਾਂਦੀ ਆ।
ਬਾਈ ਜੀ, ਹਾਂਜੀ ਬਾਈ ਜੀ, NRI ਵੀਰਾਂ ਵੱਲੋਂ ਕਿੱਦਾਂ ਦਾ ਸਹਿਯੋਗ ਮਿਲਦਾ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਪਹਿਲਾਂ ਬਾਈ ਜੀ, ਤੇ NRI ਵੀਰਾਂ ਦਾ ਕਾਫੀ ਸਹਿਯੋਗ ਆ ਪਿੰਡ ਨੂੰ। ਵੱਧ ਤੋਂ ਵੱਧ ਮੇਲੇ ਤੇ ਜਿੰਨੀ ਉਗਰਾਹੀ ਵੱਧ ਤੋਂ ਵੱਧ NRI ਵੀਰ ਤੇ ਪਿੰਡ ਦੇ ਸਾਰੇ ਰਲ ਕੇ ਮੇਲਾ ਕਰਾ ਰਹੇ ਆ। NRI ਤੋਂ ਬਿਨਾਂ ਮੇਲਾ ਹੋ ਹੀ ਨਹੀਂ ਸਕਦਾ। ਇਹ ਮੇਲੇ ਦਾ ਜਿਹੜਾ ਖਾਸ ਪ੍ਰਬੰਧ ਹੈ NRI ਵੀਰਾਂ ਸਿਰ ਤੇ ਹੀ ਸਾਰਾ।
ਨੂੰ ਮਿਲਿਆ ਜੀ?
ਬਹੁਤ ਵਧੀਆ, ਬਹੁਤ ਵਧੀਆ, ਸਾਰੇ ਵੀ ਏਕਤਾ ਨਾਲ ਮੇਲਾ ਮਨਾਉਂਦੇ ਆ। ਸਾਡੇ ਕੋਈ ਇੱਦਾਂ ਦੀ ਭਿੰਨ ਭੇਦ ਨਹੀਂ ਕੋਈ ਕੀਤਾ ਕਰਦਾ।
ਸੰਗਤਾਂ ਕਿੱਥੋਂ ਕਿੱਥੋਂ ਹਾਜ਼ਰੀ ਭਰਨ ਵਾਸਤੇ ਆਉਂਦੀਆਂ ਨੇ ਜੀ?
ਬਹੁਤ ਦੂਰਾਂ ਦੂਰਾਂ ਤੋਂ ਸੰਗਤਾਂ ਆਉਂਦੀਆਂ ਇੱਥੇ ਮੇਲੇ ਨੂੰ।
ਬਹੁਤ ਲੰਬੇ ਦੂਰਾਂ ਤੋਂ ਆਉਂਦੀਆਂ ਜੀ।
ਦੂਰਾਂ ਤੋਂ, ਦੇਸਾਂ ਪਰਦੇਸਾਂ ਤੋਂ ਬੱਚੇ ਆਉਂਦੇ ਮੇਲਾ ਮਨਾਉਣ ਸਾਡੇ।
ਦੇਸਾਂ ਪਰਦੇਸਾਂ 'ਚ ਬੈਠੇ ਬੰਦੇ ਵੀ ਸਹਿਯੋਗ ਦੇ ਰਹੇ ਆ ਮੇਲੇ ਨੂੰ।
ਬਾਹਰ ਵੀ ਮੇਲਾ ਧੂਮ ਧਾਮ ਨਾਲ ਮੇਲਾ ਮਨਾ ਹੋ ਰਿਹਾ ਹੈ।
ਹਰ ਸਾਲ ਦੀ ਤਰ੍ਹਾਂ ਉਪਰਾਲੇ ਵੱਧ ਤੋਂ ਵੱਧ ਹੁੰਦੇ, ਸੰਗਤਾਂ ਵਾਸਤੇ ਖਾਸ ਵੱਖਰੇ ਵੱਖਰੇ ਪ੍ਰਬੰਧ ਹੁੰਦੇ, ਪਰ ਸੰਗਤਾਂ ਵਾਸਤੇ ਇਸ ਸਾਲ ਖਾਸ ਕਿਹੜੇ ਪ੍ਰਬੰਧ ਕੀਤੇ ਗਏ ਜੀ?
ਸੰਗਤਾਂ ਵਾਸਤੇ ਵੀ ਪਾਣੀ, ਜਲ ਸੇਵਾ ਸਾਰਾ ਕੁਝ ਚੱਲਦਾ ਹੈ।
ਜਲ ਦੀ ਸੇਵਾ ਕੀਤੀ ਗਈ ਆ, ਫਲ ਲੰਗਰ ਦੀ ਸੇਵਾ ਕੀਤੀ ਗਈ ਆ, ਫਲ ਵਰਤਾਏ ਜਾਂਦੇ ਆ।
ਲੰਗਰ ਦੀ, ਕੱਲ੍ਹ ਦੀ ਕਲਾਕਾਰ
ਠੰਡਿਆਂ ਦੇ ਵੀ ਭੰਡਾਰੇ ਲੱਗੇ ਹੋਏ ਆ। ਕਲਾਕਾਰਾਂ ਦੀ ਵੀ ਮਹਾਰਾਜ ਦੀ ਹਜ਼ੂਰੀ ਵਿੱਚ ਡਿਊਟੀ। ਸਹੀ ਤਰ੍ਹਾਂ ਪਰਮਾਤਮਾ ਸੁੱਖ ਸੁਖੀ ਰੱਖੇ, ਵੱਧ ਚੜ੍ਹ ਕੇ ਮੇਲਾ ਕਰਦੇ ਰਹੀਏ। ਬਾਹਰਲੇ ਪਰਦੇਸੀ ਵੀਰ ਸਾਡੇ ਸਹਿਯੋਗ ਦਿੰਦੇ ਰਹਿਣ।
ਸਾਰੇ ਹੀ ਨਗਰ ਨਿਵਾਸੀ ਸਾਡੇ ਸਾਥ ਦਿੰਦੇ ਆ।
ਸੋ ਦਰਬਾਰ ਤੇ ਆਈਆਂ ਸੰਗਤਾਂ ਨੂੰ ਸੋ ਸਾਡੇ ਸਾਰੇ ਪਰਿਵਾਰ ਵੱਲੋਂ, ਸਾਰੇ ਸੇਵਾਦਾਰਾਂ ਵੱਲੋਂ ਬਹੁਤ ਬਹੁਤ ਮੁਬਾਰਕਾਂ। ਸੋ ਸਾਰੇ ਨਗਰ ਵਾਸੀਆਂ ਦੇ ਸਾਥ ਦੇ ਨਾਲ ਇਹ ਮੇਲਾ ਬਹੁਤ ਵਧੀਆ ਬੀਤ ਚੁੱਕਾ, ਅੱਧਾ ਗੁਜ਼ਰ ਗਿਆ, ਅੱਧਾ ਰਹਿ ਗਿਆ, ਬਸ ਅੱਜ ਦੀ ਦਿਹਾੜੀ ਰਹਿ ਗਈ ਆ। ਸੋ ਇਹ ਵੀ ਮਾਲਕ ਦੀ ਕਿਰਪਾ ਦੇ ਨਾਲ ਸੁੱਖ ਸੇਲੀ ਲੰਘ ਜਾਵੇ। ਸੋ ਜਿੰਨੇ ਵੀ ਨਗਰ ਨਿਵਾਸੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਉਤਸ਼ਾਹ ਕਿੱਦਾਂ ਦਾ ਵਾ ਸੰਗਤਾਂ ਦੇ ਮਨ?
ਉਤਸ਼ਾਹ ਤੁਹਾਨੂੰ ਦੇਖ ਹੀ ਰਿਹਾ ਜੀ ਉਤਸ਼ਾਹ।
ਕਿਹੜੇ ਕਿਹੜੇ ਅੱਜ ਸਿੰਗਰਾਂ ਨੇ ਆਪਣੀਆਂ ਹਾਜ਼ਰੀਆਂ ਭਰੀਆਂ ਨੇ?
ਸੋ ਸਿੰਗਰ ਲਾਸਟ ਇੱਕ ਆਪਣੇ ਮੇਨ ਬਾਕੀ ਰਹਿ ਗਿਆ, ਬਾਕੀ ਸਾਰੇ ਸਿੰਗਰ ਆ ਚੁੱਕੇ ਆ ਦਰਬਾਰ ਤੇ।
ਠੀਕ ਹੈ ਜੀ।
ਹਾਂਜੀ, ਬਹੁਤ ਬਹੁਤ ਧੰਨਵਾਦ।
ਉਤਸ਼ਾਹ
ਦਲਵੀਰ ਸਿੰਘ ਜੀ ਕਲਚ, ਉਹਨਾਂ ਵੱਲੋਂ 21,000 ਦੀ ਸੇਵਾ ਆਈ ਹੈ। ਸਾਡੇ ਬੂਟਾ ਸੋਲ ਜੀ, ਉਹਨਾਂ ਵੱਲੋਂ ਵੀ 21,000 ਦੀ ਸੇਵਾ ਆਈ ਹੈ। ਸਾਡੇ ਪਿਆਰੇ ਵੀਰ ਕੇਸ਼ਾ ਮੱਲੀ ਜਿੰਦਰ ਸੋਲ, ਉਹਨਾਂ ਵੱਲੋਂ ਵੀ 21,000 ਦੀ ਸੇਵਾ ਆਈ ਹੈ। ਸਾਡੇ ਲੈਂਬਰ ਸਿੰਘ USA, ਉਹਨਾਂ ਵੱਲੋਂ $200 ਅਮਰੀਕਨ ਕਰੰਸੀ ਜਿਹੜੀ, ਜਿਨ੍ਹਾਂ ਦਾ ਇੱਕ ਛੋਟਾ ਨਾਮ ਹੈ, ਉਸ ਨਾਮ ਦੇ ਨਾਲ ਬਹੁਤ ਫੇਮਸ ਨੇ ਸਾਡੇ ਲੈਂਬਰ ਸਿੰਘ USA ਵਾਲੇ। ਤੇ ਨਿੱਕੀ ਵਿੱਚ ਸਾਡੇ ਸਾਰੇ ਸੱਜਣ ਉੱਥੇ ਹੀ ਬੈਠਦੇ ਆ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਾਡੇ ਗੈਰੀ UK ਤੋਂ ਔਰ ਪ੍ਰਾਨ UK, ਉਹਨਾਂ ਵੱਲੋਂ 31,000 ਦੀ ਸੇਵਾ ਆਈ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਲੱਖਾ ਜੀ ਲੰਡਨ ਹੋਟਲ ਵਾਲੇ, ਉਹਨਾਂ ਵੱਲੋਂ 11,000 ਦੀ ਸੇਵਾ ਆਈ ਹੈ। ਕਾਲੇ ਸੰਘਿਆ ਰੋਡ ਤੇ ਹੋਟਲ ਹੈ। ਅੱਛਾ ਜੀ, ਬਹੁਤ ਬਹੁਤ ਸ਼ੁਕਰੀਆ। ਸੋ ਲੱਖਾ ਭਾਜੀ ਲੰਡਨ ਹੋਟਲ ਵਾਲੇ ਔਰ ਗੁਰਦਿਆਲ ਜਰਮਨ ਵਾਲੇ, ਗੁਰਦਿਆਲ ਸਿੰਘ ਜੀ ਜਰਮਨ ਵਾਲੇ, ਉਹਨਾਂ ਵੱਲੋਂ 11,000 ਦੀ ਸੇਵਾ ਆਈ ਹੈ। ਮੌਂਟੀ ਨਿਊਜ਼ੀਲੈਂਡ, ਇਹਨਾਂ ਵੱਲੋਂ ਵੀ 11,000 ਦੀ ਸੇਵਾ ਆਈ ਹੈ। ਬਾਬਾ ਜੀ ਚੜ੍ਹਦੀ ਕਲਾ ਰੱਖਣ। ਰਮਨਾ ਕੈਨੇਡਾ, ਇਹਨਾਂ ਸੇਵਾ ਆਈ ਹੈ, ਕੈਨੇਡਾ ਵਾਲੇ ਸਾਡੇ। ਮੈਂਡੀ, ਉਹਨਾਂ ਵੱਲੋਂ ਵੀ 11,000 ਦੀ ਸੇਵਾ ਜਿਹੜੀ ਮੇਲੇ ਲਈ ਪਹੁੰਚੀ ਹੈ। ਗੈਰੀ ਫਰੋਮ ਲਖਵੀਰ ਭਾਜੀ ਜਿਹੜੇ ਹਲਵਾਈ, ਵੈਸੇ ਇਹਨਾਂ ਦੇ ਨਾਮ ਨਾਲ ਜੁੜਿਆ ਕੰਮ ਪੇਸ਼ਾ ਇਹਨਾਂ ਦਾ, ਪਰ ਇਸ ਟਾਈਮ USA ਵਿੱਚ ਨੇ। ਸੋ ਹੈਪਾ ਤੇ ਗੋਪਾ, ਉਹਨਾਂ ਵੱਲੋਂ 10,000 ਦੀ ਸੇਵਾ ਹੈਪੀ ਵੀਰ ਵੱਲੋਂ ਤੇ ਗੋਪੇ ਵੀਰ ਵੱਲੋਂ ਆਈ ਹੈ ਮੇਲੇ ਲਈ। ਸੋਨੂ ਵੀਰ ਕੈਨੇਡਾ ਤੋਂ, ਉਹਨਾਂ ਵੱਲੋਂ 10,000 ਦੀ ਸੇਵਾ ਆਈ ਹੈ। ਮਿੱਕੀ ਵੀਰ ਮਨੀਲੇ ਤੋਂ, ਉਹਨਾਂ ਵੱਲੋਂ 10,000 ਦੀ ਸੇਵਾ ਆਈ ਹੈ। ਪਵਨੀਸ਼ ਕੈਨੇਡਾ, ਸਾਡੇ ਪਿਆਰੇ ਵੀਰ, ਉਹਨਾਂ ਵੱਲੋਂ ਵੀ 10,000 ਦੀ ਸੇਵਾ ਆਈ ਹੈ। ਰਾਜਾ ਵੀਰ ਇਟਲੀ ਵਾਲੇ, ਉਹਨਾਂ ਵੱਲੋਂ ਵੀ 10,000 ਦੀ ਸੇਵਾ ਆਈ ਹੈ। ਸੋ ਬੂਟਾ ਜੀ ਅਮਰੀਕਾ ਵਾਲੇ, ਉਹਨਾਂ ਵੱਲੋਂ 10,000 ਦੀ ਸੇਵਾ ਮੇਲੇ ਲਈ ਪਹੁੰਚੀ ਹੈ, ਸ਼ੁਕਰੀਆ। ਪਿੰਦਰ ਯੂ ਸੇਵਾ ਮੇਲੇ ਲਈ ਆਈ ਹੈ। ਹੈਪਾ ਤੇ ਪੀਟਾ ਮਨੀਲਾ, ਇਹਨਾਂ ਵੱਲੋਂ 10,000 ਦੀ ਸੇਵਾ ਆਈ ਹੈ। ਹੈਪਾ ਔਰ ਪੀਟਾ ਮਨੀਲਾ ਬਹੁਤ
ਮਲੰਗ ਗੌਸ ਦਾ, ਨਾਰਾ ਲਾਈ ਚੱਲ ਮੀਰਾ ਸਰਕਾਰ ਦਾ। ਤੂੰ ਬਣ ਕੇ ਮਲੰਗ ਗੌਸ ਦਾ, ਨਾਰਾ ਲਾਈ ਚੱਲ ਮੀਰਾ ਸਰਕਾਰ ਦਾ।
ਗੌਸ ਦੀ 11ਵੀਂ ਦਾ ਖੱਤ ਵਿੱਚ ਪਾਈ ਦਾ, ਚਰਾਗਾਂ ਵਿੱਚ ਪਾਈ ਦਾ।
ਚੜ੍ਹੀ ਜਵਾਨੀ ਮੱਖਣਾ ਟੋਕੀ ਚੁੰਗੇ ਪੂਰੀ ਦੇ, ਭਰ ਭਰ ਖਾਧੀ ਛੰਨੇ ਦੇਸੀ ਘਿਓ ਦੀ ਚੂਰੀ ਦੇ। ਚੜ੍ਹਦੀ ਜਿੰਦਰੇ ਅੜਿਆ ਤੈਥੋਂ ਹੱਥ ਛੁਡਾਵੇ ਨਾ, ਵੇ ਮਾਰ ਸੋਹਣਿਆ।
ਉਹ ਖੇਡਣ ਦੇਖ ਕਬੱਡੀ ਨੀ ਜੋਧੇ ਪੁੱਤ ਮਾਵਾਂ ਦੇ। ਉਹ ਖੇਡਣ ਦੇਖ ਕਬੱਡੀ, ਉਹ ਲਾਡਾਂ ਦੇ ਨਾਲ ਪਾਲੇ ਆ। ਬੱਜਰ ਵਰਗੀਆਂ ਦੇਹਾਂ, ਬੱਜਰ ਵਰਗੀਆਂ ਦੇਹਾਂ, ਦੇਖ ਸਰੀਰ ਸੰਭਾਲੇ ਤੇ। ਉਹ ਪੁੱਤ ਬਗਾਨਾ ਲੈ ਜਾਂਦਾ ਏ ਖਿੱਚ ਕੇ। ਖਿੱਚ ਕੇ।
ਕਰਦੇ ਇਕੱਠਾ ਰੇਡ ਪਾਉਣ ਫਿਰ ਮੁੜ ਕੇ ਆਵੇ ਨਾ, ਵੇ ਮਾਰ ਸੋਹਣਿਆ, ਮਾਰ ਸੋਹਣਿਆ ਕੈਂਚੀ ਰੇਡਰ ਸੁੱਕਾ ਜਾਵੇ ਨਾ, ਵੇ ਮਾਰ ਸੋਹਣਿਆ ਕੈਂਚੀ ਰੇਡਰ ਸੁੱਕਾ ਜਾਵੇ ਨਾ। ਵਿੱਚ ਵਿਦੇਸ਼ਾਂ ਉੱਚੀ ਕਰਿਓ ਸ਼ਾਨ ਸੋਹਣਿਓ ਵੇ। ਜੁਗ ਜੁਗ ਜੀਓ ਤੁਹਾਡੇ ਤੇ ਹੈ ਮਾਣ ਸੋਹਣਿਓ ਵੇ। ਵਿੱਚ ਵਿਦੇਸ਼ਾਂ ਉੱਚੀ ਕਰਿਓ ਸ਼ਾਨ ਸੋਹਣਿਓ ਵੇ। ਪੂਰੀ ਮਾਂ ਦੇ ਬੱਬਰ ਸ਼ੇਰਾਂ ਨੂੰ ਕੋਈ ਹੱਥ ਪਾਵੇ ਨਾ, ਵੇ ਮਾਰ ਸੋਹਣਿਆ, ਮਾਰ ਸੋਹਣਿਆ ਕੈਂਚੀ ਰੇਡਰ ਸੁੱਕਾ ਜਾਵੇ ਨਾ। ਵੇ ਮਾਰ ਸੋਹਣਿਆ ਕੈਂਚੀ ਰੇਡਰ ਸੁੱਕਾ ਜਾਵੇ ਨਾ।
ਉਹ ਸਾਨੂੰ ਖੇਡ ਕਬੱਡੀ ਦਾ ਹੀ ਬੜਾ ਸਰੂਰ ਕੁੜੇ। ਓ ਸਾਨੂੰ ਖੇਡ ਕਬੱਡੀ ਦਾ ਹੀ, ਐ ਬਾਬੇ ਦੀ ਕਿਰਪਾ, ਐ ਫਕਰਾਂ ਦੀ ਕਿਰਪਾ, ਐ ਬਾਬੇ ਦੀ ਕਿਰਪਾ, ਇਹ ਪਿੰਡ ਭਗਤੇ ਵਾਲੇ ਤੇ। ਨੀ ਪੁੱਤ ਬਗਾਨਾ, ਉਹ ਪੁੱਤ ਬਗਾਨਾ ਲੈ ਜਾਂਦਾ ਏ। ਉਹ ਪੁੱਤ ਬਗਾਨਾ ਲੈ ਜਾਂਦਾ ਏ।
ਵੇ ਮਾਰ ਸੋਹਣਿਆ ਕੈਂਚੀ ਰੇਡਰ ਸੁੱਕਾ ਜਾਵੇ ਨਾ।
ਕੇ ਬੇਨਤੀ ਗੁਜ਼ਾਰੇ, ਉਹ ਕੀਮਾ ਕੋਲ ਆ ਕੇ ਬੇਨਤੀ ਗੁਜ਼ਾਰੇ। ਉਹ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ।
ਉਹ ਲੰਮਾ ਪੈਂਡਾ ਰਾਹੀ ਮਰ ਗਏ ਨੀ ਪਿਆਸੇ, ਉਹ ਛੰਨਾ ਪਾਣੀ ਦਾ ਇੱਕ ਦੇ ਦੇ ਨੀ ਮੁਟਿਆਰੇ। ਉਹ ਉੜਦੇ ਉੜਦੇ ਭੌਰ ਆ ਗਏ ਨੀ ਪਰਦੇਸੀ, ਉਹ ਤੇਰੇ ਜੋਬਣੇ ਦੇ ਲੈਣ ਨੂੰ ਨਜ਼ਾਰੇ। ਉਹ ਪੱਲਾ ਨਾ ਕਰੀਂ ਐਵੇਂ ਚੁੰਨੀ ਸਾੜ ਵਹੇਗੀ ਨੀ ਕੁੜੀਏ, ਉਹ ਪੱਲਾ ਨਾ ਕਰੀਂ ਐਵੇਂ ਚੁੰਨੀ ਸਾੜ ਵਹੇਗੀ ਨੀ ਕੁੜੀਏ। ਤੇਰੇ ਘੁੰਡ ਵਿੱਚ ਵਲਦੇ ਦਿਸਦੇ ਦੋ ਕਿਆਰੇ।
ਹਲਕੀ ਕਹਿੰਦੀ ਸ਼ਮਲੇ ਵਾਲਿਆ ਮੈਂ ਆਇਆ, ਪਾਣੀ ਪੀਣ ਦੇ ਨਾ ਦਿਸਦੇ ਤੇਰੇ ਛਾਲੇ। ਕੁੜੀਆਂ ਵੇਖਦੀਆਂ ਐਵੇਂ ਖੂਹ ਵੱਲ ਭੱਜਾਂ ਆਇਆ ਮੈਂ, ਲੋਕੀ ਭੌਰ ਜਿਸ ਤਰ੍ਹਾਂ ਫੁੱਲਾਂ ਦੇ ਦੁਆਲੇ। ਤੂੰ ਤਾਂ ਜਾਪੇ ਕਿਸੇ ਹੀਰ ਦਾ ਢੰਡਾਊ ਵੇ, ਰਾਂਝੇ ਵਾਂਗੂ ਹੱਥ ਵਿੱਚ ਵੰਝਲੀ ਕੱਢੀ ਵਾਲੇ। ਸਾਨੂੰ ਛੇੜ ਨਾ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ, ਸਾਨੂੰ ਛੇੜ ਨਾ ਸਾਡਾ ਚਾਚਾ ਸੂਬੇਦਾਰ ਵੇ ਮੁੰਡਿਆ, ਫੜ ਕੇ ਕਰ ਦੂੰ ਤੈਨੂੰ ਅਕਬਰ ਦੇ ਹਵਾਲੇ।
ਸੁਣ ਮੁਟਿਆਰੇ ਮੈਂ ਮਲਕੀ ਦਾ ਗੱਭਰੂ ਕੀਮਾ, ਓ ਸੁਣ ਮੁਟਿਆਰੇ ਮੈਂ ਮਲਕੀ ਦਾ ਗੱਭਰੂ ਕੀਮਾ। ਓ ਮੇਰਾ ਵਤਨ ਹੈ ਰਾਂਝੇ ਵਾਲਾ ਤਖਤ ਹਜ਼ਾਰਾ, ਓ ਮੇਰਾ ਵਤਨ ਹੈ ਰਾਂਝੇ ਵਾਲਾ ਤਖਤ ਹਜ਼ਾਰਾ। ਗੜ੍ਹ ਮੁਗਲਾਣੇ। ਓ ਨੱਟੀਏ ਤੇਰੇ ਨੀ ਬੁੱਢਾ, ਕੋਠੀਆਂ ਕਸਾਦੀਆਂ ਮੈਂ ਹੋੜੀਆਂ।
ਤੇ ਤੂੰ ਹੋ ਗਿਆ ਕਰੈਕ, ਤੇਰਾ ਮੇਰਾ ਕੀ ਏ ਮੈਚ। ਤੇ ਤੂੰ ਹੋ ਗਿਆ ਕਰੈਕ, ਤੇਰਾ ਮੇਰਾ ਕੀ ਏ ਮੈਚ।
ਮੈਂ ਚੰਗੇ ਨਹੀਂ ਤਾਂ ਤੇਰੇ ਪਿੱਛੇ ਫਿਰਦੇ। ਕਹਿਣ ਨੂੰ ਮੈਂ ਫਿਰਾਂ ਗੱਲ ਬੜੇ ਚਿਰ ਦੀ।
ਮੈਂ ਵੀ ਤੇਰੀ ਅੱਖ ਦੀ ਪਛਾਣੀ ਫਿਰਦੀ। ਇਹ ਕਿਹੜੀ ਗੱਲ ਮੰਗ, ਇਹ ਕਿਹੜੀ ਗੱਲ ਮੰਗ ਲੈਂਦਾ ਜਾਨ ਵੇ। ਕਿੰਨੇ ਵਜੇ ਹਾਜ਼ਰੀ ਲਵਾਵਾਂ ਤੇਰੇ ਚੰਨਾ ਦੱਸਦਾ ਸਹੀ।
ਤੇਰੇ ਉੱਤੇ ਰੱਬ ਜਿੱਡਾ ਮਾਣ ਸੋਹਣੀਏ, ਭਗਤੇ ਵਾਲੇ ਦੀ ਤੂੰ ਹੀ ਜਾਨ ਸੋਹਣੀਏ। ਉਹ ਤੇਰੇ ਉੱਤੇ ਰੱਬ ਜਿੱਡਾ ਭਗਤੇ ਵਾਲੇ ਦੀ ਤੂੰ ਹੀ ਸੋਹਣੀਏ, ਚਿੱਤ ਕਰ ਅੰਬਰਾਂ ਤੇ ਲਾ ਦੀਏ ਉਡਾਰੀ।
Welcome ਕਰਦੇ ਹਾਂ ਆਪਣੀ ਟੀਮ ਦੇ ਨਾਲ ਪਹੁੰਚੇ ਨੇ ਜੱਗੀ ਖੁਸਰੋਪੁਰ, ਬਹੁਤ ਸਾਰਾ ਮਾਣ। ਕੇਸਾ ਮੱਲੀ ਮਨੀਲਾ ਬਾਈ, ਬਹੁਤ ਸਾਰਾ ਮਾਣ। ਰਾਜਾ ਸਿੱਧੂ, ਰਾਜਾ ਬਾਈ ਕਿਦਾਂ?
ਸੋਨੂ ਸਵੀਟੋ ਵੀ ਆ ਰਿਹਾ ਤੇ ਮੈਨੂੰ ਪਤਾ ਨਹੀਂ। ਠੀਕ ਆ ਰਹੀ ਹੈ ਇਧਰਲੇ ਪਾਸੇ, ਓਕੇ ਆ? ਕਿਵੇਂ, ਠੀਕ ਹੋ? ਨੂੰਹਾਂ ਵੀ ਬੈਠੀਆਂ ਨੇ, ਸੱਸਾਂ ਵੀ ਬੈਠੀਆਂ ਨੇ। ਉਹ ਸੱਸਾਂ ਤਾੜੀ, ਕੁੜੀਆਂ ਤਾੜੀ ਮਾਰੋ ਜਿਨ੍ਹਾਂ ਦੀ ਸੱਸ ਬਹੁਤ ਚੰਗੀ ਆ। ਬਰਾਬਰ ਜਿਹਾ ਹੀ ਆ ਕੰਮ। ਕੁੜੀਆਂ ਵਿਚਾਰੀਆਂ ਡਰਦੀਆਂ ਮਾਰ ਦਿੰਦੀਆਂ ਵੀ ਕਲੇਸ਼ਣ ਨੇ ਘਰੇ ਜਾ ਕੇ ਫੇਰ ਕਲੇਸ਼ ਪਾਉਣਾ ਨਹੀਂ, ਮੇਰੇ ਵਾਰੀ ਤਾੜੀ ਨਹੀਂ ਮਾਰੀ। ਜਦੋਂ ਕਿਤੇ ਮੈਂ ਕੁੜੀਆਂ ਨੂੰ ਤਾੜੀ ਮਾਰਨ ਵਾਸਤੇ ਕਹਿਣਾ, ਜੈਂਟਸ ਮਹਿਕਮਾ ਨਾਲ ਦੀ ਨਾਲ ਆਪਦੇ ਘਰ ਵਾਲੀ ਵੱਲ ਦੇਖਦੇ ਆ, ਦੇਖਾਂ ਮੇਰੀ ਮਾਂ ਵਾਰੀ ਤਾੜੀ ਮਾਰੀ ਕਿ ਨਹੀਂ ਮਾਰੀ। ਕਿਉਂਕਿ ਬਾਈ ਜੀ, ਪੜ੍ਹੀ ਲਿਖੀ ਮੁਟਿਆਰ ਪਿੰਡ ਦੇ ਵਿੱਚ ਵਿਆਹੀ ਜਾਵੇ, ਘਰ ਵਾਲੇ ਦਾ ਸਿਰ ਖਾ ਖਾ ਕੇ, ਖਾ ਖਾ ਕੇ, ਖਾ ਖਾ ਕੇ ਸ਼ਹਿਰ ਵਿੱਚ ਵਸਣ ਲਈ ਮਜਬੂਰ ਕਰ ਦਿੰਦੀ ਹੈ। ਦੋਨੋਂ ਮੀਆਂ ਬੀਬੀ ਸ਼ਹਿਰ ਦਿਲ ਕਰਦਾ ਕਿ ਭਗਵਾਨ ਨੇ ਬੇਬੇ ਨੂੰ ਮਿਲ ਆਈਏ। ਕਹਿੰਦਾ ਕਿਉਂ ਨਹੀਂ ਜਾਂਦੀ? ਕਹਿੰਦੀ ਜਦ ਮੈਂ ਜਾਵਾਂ ਪਿੰਡ ਤੇਰੇ ਬੂਹੇ ਵੱਲ ਭੱਜੀ ਜਾਂਦੀ ਹੈ ਵੀ ਤੇਰੀ ਬੇਬੇ ਲਿਬੜੀ ਤਿਬੜੀ ਗੱਲ ਕੁੱਟ ਕੇ ਜੱਫੀ ਪਾ ਲੈਂਦੀ ਹੈ। ਰਾਜੇ ਬਾਈ।
ਜਦ ਮੈਂ ਜਾਵਾਂ ਪਿੰਡ ਤੇਰੇ, ਜਦ ਮੈਂ ਜਾਵਾਂ ਪਿੰਡ ਤੇਰੇ, ਬੂਹੇ ਵੱਲ ਭੱਜੀ।
ਪੈਰਾਂ ਨੂੰ ਹੱਥ ਲਾ ਕੇ, ਹੱਥ ਪੈਰਾਂ ਨੂੰ ਲਾ ਕੇ ਨੀ ਕਰ ਸਤਿਕਾਰ ਬਜ਼ੁਰਗਾਂ ਦਾ। ਕਿਸਮਤ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ। ਉਹ ਕਰਮਾਂ ਦੇ ਨਾਲ ਮਿਲਦਾ ਕਮਲੀਏ ਪਿਆਰ ਬਜ਼ੁਰਗਾਂ ਦਾ।
ਹਰ ਵੇਲੇ ਹੀ ਮਾਂ ਤੇਰੀ ਤਾਂ ਕਰਦੀ ਟੋਕ ਟਕਾਈ। ਕੁੜੀ ਸ਼ਹਿਰ ਦੀ ਪੜ੍ਹੀ ਲਿਖੀ, ਮੈਂ ਤੇਰੇ ਨਾਲ ਵਿਆਹੀ। ਕੁੜੀ ਸ਼ਹਿਰ ਦੀ ਪੜ੍ਹੀ ਲਿਬੜੀ ਜੀ, ਮੈਨੂੰ ਗਲ ਨਾਲ ਲਾਉਂਦੀ ਆ।
ਕਹਿੰਦੀ ਸੱਸ ਜੀਨ ਪਾਉਣ ਨਹੀਂ ਦਿੰਦੀ, ਸੂਟ ਪੰਜਾਬੀ ਪਾਉਂਦੀ ਆ। ਮੈਂ ਕਿਹਾ ਸਾਡੀ ਬੇਬੇ ਕਿਹੜਾ ਭਾਈ ਯੂਕੇ ਰਹਿੰਦੀ ਆ, ਉੱਥੇ ਭਾਵੇਂ ਕੋਈ ਜੀਨ ਪਾਵੇ ਤੇ ਭਾਵੇਂ ਕੋਈ ਜੀਨ ਪਾਵੇ ਤੇ ਭਾਵੇਂ ਕੋਈ ਜੀਨ ਪਾਵੇ, ਨਾ ਕੋਈ ਰੋਕਣ ਵਾਲਾ ਤੇ ਨਾ ਕੋਈ ਟੋਕਣ ਵਾਲਾ। ਪਿੰਡ 'ਚ ਕੁੜੀ ਜਿਹੜੀ ਜੀਨ ਪਾ ਕੇ ਨਿਕਲਦੀ ਆ, ਨਾਲੇ ਕੁੱਤੇ ਮਗਰ ਪੈਂਦੇ ਨੇ, ਨਾਲੇ ਨਿਆਣੇ ਰੌਲਾ ਪਾਉਂਦੇ ਨੇ, ਆ ਗਈ ਆ ਗਈ, ਪਤਾ ਨਹੀਂ ਕੀ ਬੁਲਾ ਗਈ। ਅੱਜ ਕੱਲ੍ਹ ਦੀਆਂ ਕੁੜੀਆਂ ਖਾਂਦੀਆਂ ਪੀਂਦੀਆਂ ਕੁਛ ਹੈ ਨਹੀਂ, ਡਾਇਟਿੰਗ ਤੇ ਜ਼ੋਰ ਆ, ਜੀਨ ਪਾਈ ਚੰਗੀ ਨਹੀਂ ਲੱਗਣੀ। ਇਸੇ ਕਰਕੇ ਕਹਿਣਾ, ਨੀ ਕੀ ਹੋਇਆ ਤੂੰ ਕੁੜੀ ਸ਼ਹਿਰ ਦੀ, ਐਵੇਂ ਨਾ ਫੜ ਮਾਰ ਕੁੜਤਾ ਲੈ ਕੇ। ਦੁਪੱਟੇ ਕਿਹੜਾ ਬੇਬੇ ਸਿਰ ਤੇ ਆਉਂਦੇ ਆ, ਕਦੇ ਇਧਰੋਂ ਸੂਈ ਲਾਈ ਹੁੰਦੀ ਆ, ਕਦੇ ਇਧਰੋਂ ਲਾਈ ਹੁੰਦੀ ਆ, ਕਦੇ ਗਲਤੀ ਨਾਲ ਸਿਰ ਨਾ ਢਕਿਆ ਜਾਵੇ। ਉਧਰੋਂ ਮਾਂ ਦੀਆਂ ਧੀਆਂ ਵਾਲਾਂ ਦੇ ਸਟਾਈਲ, ਕਦੇ ਚਾਰ ਇੱਥੋਂ ਚੱਕ ਲਏ, ਕਦੇ ਇੱਥੋਂ ਚੱਕ ਲਏ, ਆਪਦੇ ਵਾਲ ਪਿੱਛੋਂ ਕਟਾਈ ਜਾਣਗੀਆਂ, ਮੁੱਲ ਦੇ ਲੈ ਤੇ ਫਸਾਈ ਜਾਣਗੀਆਂ, ਘਮੋੜਾ ਜਿਹਾ ਕਰਕੇ ਫਲੱਫੀ ਸਟਾਈਲ ਕਹਿੰਦੇ ਆ। ਇੱਕ ਉਹ ਪਿੱਛੇ ਰਬੜ ਜੀ ਜਿਹੜਾ।